ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਿਨਤ ਕਰੋ ਅਰਦਾਸ ਸੁਨਹੁ ਜੇ ਠਾਕੁਰ ਭਾਵੈ।
ਬਿਨਤ ਕਰੋ ਅਰਦਾਸ, ਇੱਥੇ ਵਿਸਰਾਮ। ਸੁਨਹੁ ਜੇ ਠਾਕੁਰ ਭਾਵੈ।
ਦੇਹੁ ਦਰਸ ਮਨ ਚਾਉ ਭਗਤ ਇਹੋ ਮਨ ਠਹਿਰਾਵੈ।
ਜੀ ਭਗਤ ਪਦ ਤੇ ਯਮਕ ਲਾ ਕੇ ਹੀ ਬੋਲਣਾ ਹੈ। ਭਗਤ ਇਹੋ ਮਨ ਠਹਿਰਾਵੈ।
ਬਲਿਓ ਚਿਰਾਗ ਅੰਧਿਆਰ ਮਹਿ ਸਭ ਕਾਲ ਉਧਰੀ ਇਕ ਨਾਮ ਧਰਮ।
ਅੰਧਿਆਰ ਹੀ ਉਚਾਰਨ ਕਰਨਾ ਹੈ, ਐੜੇ ਉੱਤੇ ਟਿੱਪੀ, ਧੱਦੇ ਸਿਆਰੀ, ਐੜੇ ਕੰਨਾ ਰਾਰਾ, ਇਸ ਤਰ੍ਹਾਂ ਅੰਧਿਆਰ।
ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ।
ਸਵਈਏ ਸ੍ਰੀ ਮੁਖ ਬਾਕਿ ਮਹੱਲਾ ਪੰਜਵਾ।
ਮੁੱਖ ਵਾਕ, ਜਿਹੜਾ ਮੁੱਖ ਪਦ ਹੈ ਨਾ, ਇਹਨੂੰ ਥੋੜਾ ਜਿਹਾ ਕੱਸ ਕੇ ਹੀ ਬੋਲਣਾ, ਮੁੱਖ ਨਹੀਂ ਕਹਿਣਾ। ਸਵਈਏ ਸ੍ਰੀ ਮੁੱਖ ਵਾਕਿ ਮਹੱਲਾ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਚੀ ਦੇਹ ਮੋਹ ਫੁਨ ਬਾਂਧੀ, ਸਾਠ ਕਠੋਰ ਕੁਚੀਲ ਕੋ ਗਿਆਨੀ।
ਹਾਂ, ਇਹ ਸੱਠ ਇਸੇ ਤਰ੍ਹਾਂ ਹੀ ਪੋਲਾ ਹੀ ਉਚਾਰਨ ਕਰਨਾ ਹੈ, ਸੱਠ ਨਹੀਂ ਕਹਿ ਦੇਣਾ। ਸੱਠ ਦਾ ਅਰਥ ਹੁੰਦਾ ਮੂਰਖ। ਕਾਚੀ ਦੇਹ ਮੋਹ ਫੁਨ ਬਾਂਧੀ, ਇੱਥੇ ਵਿਸਰਾਮ। ਸਾਠ ਕਠੋਰ ਕੁਚੀਲ ਕੁਗਿਆਨੀ।
ਧਾਵਤ ਭ੍ਰਮਤ ਰਹਿਣ ਨਹੀਂ ਪਾਵਤ।
ਭ੍ਰਮਤ, ਧਾਵਤ ਭ੍ਰਮਤ ਰਹਿਨ ਨਹੀਂ ਭਾਵ ਪਾਵਤ।
ਧਾਵਤ ਭ੍ਰਮਤ ਰਹਿਣ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਨੀ। ਜੋਬਨ ਰੂਪ ਮਾਇਆ ਮਾਦ ਮਾਤਾ, ਵਿਚਰਤ ਬਿਕਲ ਵੱਡੋ ਅਭਿਮਾਨੀ।
ਜੋਬਨ ਰੂਪ ਮਾਇਆ ਮਦ ਮਾਤਾ, ਮਦ ਪੋਲਾ ਬੋਲਣਾ, ਮਾਤਾ ਪਦ ਕਸ ਕੇ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਵਿਚਰਤ ਬਿਕਲ ਵੱਡੋ ਅਭਿਮਾਨੀ, ਵੱਡੋ ਕਨੋੜੇ ਨਾਲ ਬੋਲਣਾ, ਵੱਡੋ ਨਹੀਂ ਕਹਿਣਾ ਹੈ ਹੋੜੇ ਨਾਲ।
ਪਰ ਧਨ ਪਰ ਅਪਵਾਦ ਨਾਰ ਨਿੰਦਾ।
ਇਸੇ ਤਰ੍ਹਾਂ ਬੋਲਣਾ ਹੈ ਪਰ ਧਨ ਪਰ ਅਪਵਾਦ ਨਾਰ ਨਿੰਦਾ, ਇੱਥੇ ਵਿਸਰਾਮ।
ਯਹ ਮਿੱਠੀ ਜੀ ਮਾਹਿ ਹਿਤਾਨੀ, ਬਾਲ ਬੰਚ ਛਾਪ ਕਰਤ ਉਪਾਵਾ।
ਇਹ ਬਲਬੰਚ ਇਕੱਠਾ ਲਿਖਿਆ ਹੋਇਆ, ਪਰ ਇਹ ਪਾਠ ਵੱਖਰਾ ਹੁੰਦਾ ਹੈ। ਵਲ ਛਲ ਜਿਸ ਦਾ ਅਰਥ ਹੁੰਦਾ ਹੈ। ਬਾਲ ਬੰਚ, ਇੱਥੇ ਯਮਕ ਲਾ ਦੇਣੀ ਹੈ। ਛਪ ਕਰਤ ਉਪਾਵਾ।
ਪੇਖਤ ਸੁਨਤ ਪ੍ਰਭ ਅੰਤਰ ਜਾਮੀ, ਸੀਲ ਧਰਮ ਦਇਆ ਸੁਚ ਨਾਸਿਤ, ਆਇਓ ਸਰਨ ਜੀ ਕੇ ਦਾਨੀ।
ਸੀਲ ਧਰਮ ਦਇਆ ਸੋਚ ਨਾਸਿਤ, ਇਸੇ ਤਰ੍ਹਾਂ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਆਇਓ ਸਰਨ ਜੀਅ ਕੇ ਦਾਨੀ।
ਕਾਰਨ ਕਰਨ ਸਮਰੱਥ ਸ੍ਰੀ ਧਰ, ਰਾਖ ਲੇਹ ਨਾਨਕ ਕੇ ਸੁਆਮੀ।
ਵੈਸੇ ਪਾਠ ਕਈ ਥਾਵਾਂ ਤੇ ਸ੍ਰੀ ਧਰ ਆਉਂਦਾ, ਹੇਠਾਂ ਰਾਰਾ ਹੋਵੇ ਤਾਂ ਸ੍ਰੀ ਧਰ, ਜਦੋਂ ਰਾਰਾ ਪੂਰਾ ਹੋਵੇ ਤਾਂ ਸਿਰੀ ਧਰ। ਕੀਰਤ ਕਰਨ ਸਰਨ ਮਨ ਮੋਹਨ, ਜੋਹਨ ਪਾਪ ਬਿਦਾਰਨ ਕਉ। ਹਰ ਤਾਰਨ ਤਰਨ ਸਮਰੱਥ ਸਭੈ ਬਿਦ, ਕੁਲਹਿ ਸਮੂਹ ਉਧਾਰਨ ਸੋ। ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਾਤ ਧੌ। ਚਿਤ ਚੇਤ ਅਚੇਤ ਇੱਥੇ ਠਮਕ, ਜਾਨ ਸਤ ਸੰਗਤ ਇੱਥੇ ਵਿਸਰਾਮ ਹੈ। ਭਰਮ ਅੰਧੇਰ ਮੋਹਿਓ, ਇਹ ਮੋਹਿਓ ਪਦ ਤੇ ਠਮਕ ਲਾਉਣੀ ਹੈ। ਕਾਤ ਧੌ, ਕਤ ਧੌ ਇਕੱਠਾ ਨਹੀਂ ਕਹਿ ਦੇਣਾ, ਬਿੰਦੀ ਲੱਗੀ ਹੈ ਧੌ ਉਚਾਰਨ ਕਰਨਾ। ਮੂਰਤ ਘਰੀ ਚਸਾ ਪਲ ਸਿਮਰਨ, RAM ਨਾਮ ਰਸਨਾ ਸੰਗ ਲਓ। ਹੋਛਉ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾ ਦੁਖ ਭਾਉ। ਸਿੱਖਿਆ ਸੰਤ ਨਾਮ ਭਜ ਨਾਨਕ, RAM ਰੰਗ ਆਤਮ ਸਿਉ ਰਾਉ। ਇਹ ਸਿੱਖਿਆ ਉਚਾਰਨ ਕਰਨਾ ਹੈ, ਸਿੱਖਿਆ ਸੰਤ ਇੱਥੇ ਠਹਿਰਾ, ਨਾਮ ਭਜ ਨਾਨਕ ਇੱਥੇ ਵਿਸਰਾਮ ਹੈ। RAM ਰੰਗ ਆਤਮ ਸਿਉ ਰਾਉ।
ਰੰਚਕ ਰੇਤ ਖੇਤ ਤਨ ਨਿਰਮਿਤ, ਦੁਰਲੱਭ ਦੇਹ ਸਵਾਰ ਧਰੀ।
ਦੁਰਲੱਭ ਹੀ ਉਚਾਰਨ ਕਰਨਾ ਹੈ। ਰੰਚਕ ਰੇਤ ਖੇਤ ਤਾਂ ਨਿਰਮਿਤ ਇੱਥੇ ਵਿਸਰਾਮ। ਦੁਰਲੱਭ ਦੇਹ ਸਵਾਰ ਧਰੀ।
ਖਾਨ ਪਾਨ ਸੋਧੇ ਸੁਖ ਪੁੰਚਤ, ਸੰਕਟ ਕਾਟ ਬਿਪਤ ਹਰੀ।
ਸੋਧੇ ਸੁਖ, ਸੋਧੇ ਦਾ ਸੁਖ ਨਾਲ ਨਹੀਂ ਸੰਬੰਧ ਹੈ। ਖਾਨ ਪਾਨ ਸੋਧੇ ਸੁਖ ਪੁੰਚਤ ਇੱਥੇ ਵਿਸਰਾਮ। ਸੰਕਟ ਕਾਟ ਬਿਪਤ ਹਰੀ।
ਮਾਤ ਪਿਤਾ ਭਾਈ ਅਰ ਬੰਧਪ, ਬੂਝਨ ਕੀ ਸਭ ਸੂਝ ਪਰੀ।
ਬੂਝਨ ਥੋੜਾ ਜਿਹਾ ਕੱਸ ਕੇ ਬੋਲਣਾ, ਬੂਝਨ ਨਹੀਂ ਕਹਿਣਾ। ਬੂਝਨ ਕੀ ਸਭ ਸੂਝ ਪਰੀ।
ਬਰਦਮਾਨ ਹੋਵਤ ਦਿਨ ਪ੍ਰਾਤ ਨਿਤ।
ਵਰਧਮਾਨ ਦੱਦੇ ਨਾਲ ਨਹੀਂ ਕਹਿਣਾ, ਵਰਧਮਾਨ ਧੱਦਾ ਹੈ ਵਿੱਚ, ਵਰਧਮਾਨ ਹੋਵਤ ਇੱਥੇ ਠਮਕ। ਦੇਨ ਪ੍ਰਾਤ ਨਿਤ ਇੱਥੇ ਵਿਸਰਾਮ ਹੈ।
ਆਵਤ ਨਿਕਟ ਬਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ।
ਹਾਂ, ਕ੍ਰੇਮ ਉਚਾਰਨ ਕਰਨਾ, ਕੱਕੇ ਦੇ ਹੇਠਾਂ ਰਾਰਾ ਹੈ, ਰਾਰੇ ਨੂੰ ਸਿਹਾਰੀ ਲੱਗ ਜਾਂਦੀ ਹੈ, ਪੋਲਾ ਬੋਲਣਾ, ਕ੍ਰਿਮ ਨਹੀਂ ਕਹਿਣਾ, ਕ੍ਰਿਮ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ।
ਕਰ ਗਹਿ ਲੇਹੁ ਕਿਰਪਾਲ ਕਿਰਪਾ ਨਿਦ, ਨਾਨਕ ਕਾਟ ਭ੍ਰਮ ਭਰੀ।
ਰੇ ਮਨ ਮੂਸ ਬਿਲਾ ਮਹਿ ਗਰਬਤ।
ਰੇ ਮਨ ਮੂਸ, ਇੱਥੇ ਠਹਿਰਾ ਦੇਣਾ। ਬਿਲਾ ਮਹਿ ਗਰਬਤ, ਇੱਥੇ ਵਿਸਰਾਮ ਹੈ।
ਰੇ ਮਨ ਮੂਸ ਬਿਲਾ ਮਹਿ ਗਰਬਤ, ਕਰਤਵ ਕਰਤ ਮਹਾ ਮੁਗਨਾ।
ਹਾਂ, ਮੁਗਨਾ ਉਚਾਰਨ ਕਰਨਾ, ਕਰਤਬ ਕਰਤ ਮਹਾ ਮੁਗਨਾ।
ਸੰਪਤ ਦੋਲ ਝੋਲ ਸੰਗ ਝੂਲਤ।
ਸੰਪਤ ਦੋਲ ਝੋਲ ਸੰਗ ਝੂਲਤ।
ਮਾਇਆ ਮਗਨ ਭ੍ਰਮਤ ਘੁਗਨਾ।
ਹਾਂ, ਘੁਗਨਾ।
ਸੁਤ ਬੰਤਾ ਸਾਜਨ ਸੁਖ ਬੰਧਪ।
ਬਨਿਤਾ, ਨੰਨੇ ਨੂੰ ਸਿਆਰੀ ਲੱਗੀ ਹੋਈ ਹੈ। ਸੁਤ ਬਨਿਤਾ ਸਾਜਨ ਸੁਖ ਬੰਧਪ।
ਤਾਸਿਓ ਮੋਹ ਬੜਿਓ ਜੋ ਘਣਾ।
ਨਿਜੋ ਨੀ ਸੋ ਪਾਠ ਹੈ। ਤਾਸਿਓ ਮੋਹ ਵੱਢਿਓ, ਇੱਥੇ ਠਮਕ ਲਾ ਦੇਣੀ ਹੈ। ਸੋ ਘਨਾ, ਇਹ ਵੱਖਰਾ ਹੀ ਪਾਠ ਕਰਨਾ ਹੈ।
ਸੁਤ ਬਨਤਾ ਸਾਜਨ ਸੁਖ ਬੰਧਪ, ਤਾਸਿਓ ਮੋਹ ਬੜਿਓ ਸੋ ਘਣਾ।
ਕਿਤੇ ਵੀ ਸਾਜਨ ਪਦ ਆ ਜੇ ਨਾ, ਉੱਥੇ ਥੋੜਾ ਜਿਹਾ ਕੱਸ ਕੇ ਬੋਲਣਾ, ਸਾਜਨ ਨਹੀਂ ਕਹਿਣਾ ਹੈ।
ਬੋਇਓ ਬੀਜ ਅਹੰ ਮਮ ਅੰਕੁਰ।
ਅਹੰਗ ਪਦ ਤੇ ਠਮਕ ਲਾਉਣੀ ਹੈ। ਬੋਇਓ ਬੀਜ ਅਹੰਗ ਮਮ ਅੰਕੁਰ।
ਬੀਤਤ ਔਦ ਕਰਤ ਅਗਨਾ।
ਹਾਂ, ਇੱਥੇ ਅਗਨਾ ਦੇ ਨਾ ਪ੍ਰਾਤਨ ਸਰੂਪਾਂ ਦੇ ਵਿੱਚ ਬਿੰਦੀ ਨਹੀਂ ਹੈ, ਇੱਥੇ ਅਗਨਾ ਹੀ ਹੈ।
ਮਿਰਤ ਮੰਜਾਰ ਪਸਾਰ ਮੁਖ ਨਿਰਖਤ, ਪੁੰਚਤ ਭੁਗਤ ਭੂਖ ਭੁਖਨਾ। ਸਿਮਰ ਗੋਪਾਲ ਦਇਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।